penduzimidaar ਦੀ ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਬੜੀ ਫੇਮਸ ਘੋੜੀ ਦਿਖਾਉਣੀ ਆ, ਜਿਹਦੇ ਬਾਰੇ ਤਕਰੀਬਨ ਨੁਕਰੇ ਘੋੜਿਆਂ ਵਾਲੇ ਜਿੰਨੇ ਬਰੀਡਰ ਭਰਾ ਨੇ ਸਾਰੇ ਚੰਗੀ ਤਰ੍ਹਾਂ ਜਾਣੂ ਆ ਤੇ ਉਹਨਾਂ ਨੇ ਦੇਖਦੇ ਸਾਰ ਹੀ ਇਹ ਘੋੜੀ ਸਿਆਣ ਲੈਣੀ ਆ। ਪਰ ਫਿਰ ਵੀ ਨਵੇਂ ਭਰਾਵਾਂ ਦੀ ਨੌਲੇਜ ਵਾਸਤੇ ਮੈਂ ਦੱਸ ਦਿਆਂ, ਇਹ ਘੋੜੀ ਦੋਸਤੋ ਬੜੇ ਫੇਮਸ ਨੁਕਰੇ ਘੋੜੇ ਬੇਤਾਬ ਦੀ, ਜਿਹੜਾ ਕਿ ਅੰਕਲ ਜਸਪਾਲ ਦੇ ਕੋਲੇ ਹੁੰਦਾ ਸੀ, ਬਾਅਦ ਦੇ ਵਿੱਚ ਉਹ ਰਿਲਾਇੰਸ ਚਲਾ ਗਿਆ ਘੋੜਾ। ਤੇ ਦੂਸਰਾ ਨੁਕਰਾ ਘੋੜਾ ਸੁਰਿੰਦਰ ਵਿਰਕ ਵਾਲਾ ਵੀਰ, ਡਾਕਟਰ ਸਟੱਡ ਫਾਰਮ ਦੇ ਉੱਤੇ ਜਿਹੜਾ ਮਾਝੇ ਏਰੀਏ ਦੇ ਵਿੱਚ ਆ। ਦੋਵੇਂ ਨੁਕਰੇ ਘੋੜਿਆਂ ਦੀ ਇਹ ਮਾਂ ਗੀ ਦੋਸਤੋ। ਤੇ ਇਸ ਘੋੜੀ ਨੇ ਹੁਣ ਤੱਕ ਜਿੰਨੇ ਵੀ ਵਛੇਰਿਆਂ ਨੂੰ ਜਨਮ ਦਿੱਤਾ, ਤਕਰੀਬਨ ਤਕਰੀਬਨ ਸਾਰੇ ਚੰਗੇ ਸਾਹਣ ਬਣ ਕੇ ਤਿਆਰ ਹੋਏ ਆ। ਬਰੀਡਿੰਗ ਵਾਸਤੇ ਇਹ ਘੋੜੀ ਆ ਜਿਹੜੀ ਬਹੁਤ ਮੰਨੀ ਪਰਮੰਨੀ ਆ। ਇਹ ਘੋੜੀ ਪਹਿਲਾਂ ਮਾੜੀ ਪਿੰਡ ਵਾਲੇ ਬਾਈ ਤਾਰੇ ਦੇ ਕੋਲੇ ਹੁੰਦੀ ਸੀ, ਤਕਰੀਬਨ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਹੁਣ ਇਹ ਕੁਛ ਕੁ ਦਿਨ ਪਹਿਲਾਂ ਸੇਖਾ ਕਲਾਂ ਪਿੰਡ ਵਾਲਾ ਬਾਈ ਰਾਮਪਾਲ ਲੈ ਆਇਆ ਘੋੜੀ। ਤੇ ਬਾਈ ਨੇ ਵੈਸੇ ਤਾਂ ਜਿਹੜੀ ਇਹ ਘੋੜੀ ਆ ਬਰੀਡਿੰਗ ਪਰਪਜ਼ ਵਾਸਤੇ ਹੀ ਲਿਆਂਦੀ ਆ ਬੱਚੇ ਲੈਣ ਨੂੰ, ਪਰ ਫਿਰ ਵੀ ਕਈ ਵਾਰੀ ਐਂ ਹੁੰਦਾ ਨਾ ਵੀ ਜਿਵੇਂ ਕਈ ਤਰ੍ਹਾਂ ਦੇ ਇਹੋ ਜਿਹੇ ਜਾਨਵਰ ਹੁੰਦੇ ਆ ਜਿਨ੍ਹਾਂ ਦੀ ਫੈਨ ਫੋਲੋਇੰਗ ਬਾਹਲੀ ਹੁੰਦੀ ਆ, ਇਸੇ ਤਰ੍ਹਾਂ ਇਹ ਘੋੜੀ ਦੇ ਵੀ ਲੋਕ ਬੜੇ ਮੁਰੀਦ ਆ, ਬੜੇ ਦੀਵਾਨੇ ਆ। ਤੇ ਉਹਨਾਂ ਦੇ ਵਿੱਚੋਂ ਜੇ ਕੋਈ ਇਹੋ ਜਿਹਾ ਬੰਦਾ ਸੋਚ ਰੱਖਦਾ ਗਾ ਵੀ ਯਾਰ ਆਪਾਂ ਕੋਈ ਇਹੋ ਜਿਹੀ ਚੰਗੀ ਲੈਜੈਂਡ ਘੋੜੀ ਖਰੀਦਣੀ ਆ ਜਿਹਨੇ ਹੁਣ ਤੱਕ ਚੰਗੇ ਸਾਹਣ ਘੋੜਿਆਂ ਨੂੰ ਜਨਮ ਦਿੱਤਾ ਹੋਵੇ, ਤਾਂ ਇਸ ਘੋੜੀ ਬਾਰੇ ਬਾਈ ਰਾਮਪਾਲ ਦੀ ਵਿਚਾਰ ਵੀ ਬਣ ਸਕਦੀ ਆ ਦੇਣ ਦੀ। ਸੋ ਕੰਟੈਕਟ ਨੰਬਰ ਬਾਈ ਰਾਮਪਾਲ ਦਾ ਤੁਸੀਂ ਨੋਟ ਕਰ ਲਓ, 94633 46545। ਇਹ ਜਿਹੜਾ ਪਿੰਡ ਆ ਸੇਖਾ ਕਲਾਂ, ਇਹ ਬਾਘੇ ਪੁਰਾਣੇ ਤੇ ਭਗਤੇ ਦੇ ਸੈਂਟਰ ਜੇ 'ਚ ਪੈ ਜਾਂਦਾ। ਬਾਈਆਂ ਬਾਰੇ ਮੈਂ ਤੁਹਾਨੂੰ ਦੱਸ ਦਿਆਂ, ਇਹਨਾਂ ਦੇ ਕੋਲੇ ਬੜੇ ਦੋ ਫੇਮਸ ਨੁਕਰੇ ਘੋੜੇ ਆ, ਹੀਰਾ ਤੇ ਰਾਜਾ, ਜਿਨ੍ਹਾਂ ਦੀ ਆਪਾਂ ਵੀਡੀਓ ਜਲਦ ਪਾ ਰਹੇ ਹਾਂ। ਤੇ ਉਸ ਤੋਂ ਪਹਿਲਾਂ ਤੁਹਾਡੇ ਨਾਲ ਇਸ ਘੋੜੀ ਦੀ ਵੀਡੀਓ ਸਾਂਝੀ ਕਰ ਰਹੇ ਹਾਂ। ਜੇ ਕੋਈ ਇਸ ਘੋੜੀ ਦਾ ਜ਼ਿਆਦਾ ਮੁਰੀਦ ਆ, ਘੋੜੀ ਜਿਹਦੇ ਦਿਲ ਲੱਗੀ ਵੀ ਆ, ਇਹ ਕੋਈ ਬੰਦਾ ਬਰੀਡਿੰਗ ਵਾਸਤੇ ਸ਼ੌਂਕ ਨਾਲ ਰੱਖਣ ਨੂੰ ਲੈਣਾ ਚਾਹੁੰਦਾ, ਤਾਂ ਬਾਈ ਰਾਮਪਾਲ ਦੇ ਨਾਲ ਸੰਪਰਕ ਕਰ ਲਿਓ। ਘੋੜੀ ਬਾਰੇ ਦੱਸਣ ਦੀ ਲੋੜ ਨਹੀਂ, ਗਹਿਣਾ ਹੀ ਆ ਇੱਕ ਤਰ੍ਹਾਂ ਦਾ ਇਹ।